ਤੁਸੀਂ ਦੇਖ ਰਹੇ ਹੋ AsarNajar ਦਾ। ਗਰੀਬ ਪਰਿਵਾਰ ਦਾ ਨਵੇਂ ਬਣ ਰਹੇ ਰੋਡ ਦੀ ਵਜ੍ਹਾ ਨਾਲ ਘਰ ਡਿੱਗਣ ਕਰਕੇ ਗੁੱਸੇ ਵਿੱਚ ਆਈਆਂ ਕਿਸਾਨ ਜਥੇਬੰਦੀਆਂ ਨੇ ਰੋਡ ਦਾ ਕੰਮ ਕਰਵਾਇਆ ਬੰਦ ਅਤੇ ਗਿਆਰਾਂ ਸਤੰਬਰ ਨੂੰ ਐਸ ਡੀ ਐਮ ਦਫ਼ਤਰ ਦਾ ਘਿਰਾਓ ਕਰਨ ਦਾ ਕੀਤਾ ਐਲਾਨ। ਧੰਨਵਾਦ।
ਜਥੇਬੰਦੀਆਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰੋਡ ਮਹਿਕਮਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਨੈਸ਼ਨਲ ਹਾਈਵੇ ਅਥਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗਰੀਬਾਂ ਨਾਲ ਧੱਕੇ ਕਰਨ ਵਾਲਾ ਰੋਡ ਮਹਿਕਮਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਰ ਨਾ ਲੈਣ ਵਾਲਾ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਐਸਡੀਐਮ ਬਾਘਾ ਪੁਰਾਣਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੱਕੇ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਾਹਰ ਰੋਕਦੇ ਰੋਕਦੇ ਉਸਤਾਦ।
ਮੁਰਦਾਬਾਦ, ਮੁਰਦਾਬਾਦ।
ਇਹ ਰੋਕਦੇ ਇੱਥੇ ਕੰਮ ਨਹੀਂ ਕੰਮ ਨਹੀਂ ਚਲਾਉਣਾ।
ਇਹ ਜਿੰਨਾ ਚਿਰ ਇਸ ਪਰਿਵਾਰ ਦਾ ਜੋ ਮਕਾਨ ਡਿੱਗਿਆ ਹਰਪਾਲ ਸਿੰਘ ਵਾਲਾ, ਇੰਨਾ ਚਿਰ ਪ੍ਰਸ਼ਾਸਨ ਭਰਪਾਈ ਨਹੀਂ ਕਰਦਾ, ਓਨਾ ਚਿਰ ਇਹ ਮਸ਼ੀਨਰੀ ਚੱਲਣ ਨਹੀਂ ਦੇਣੀ। ਅਗਰ ਮਸ਼ੀਨਰੀ ਸਾਡੇ ਸਮੂਹ ਜਥੇਬੰਦੀਆਂ ਨੇ ਘੇਰ ਲਈ ਤੇ ਅਸੀਂ ਆਪਦੇ ਕਬਜ਼ੇ 'ਚ ਲਵਾਂਗੇ ਤੇ ਅਸੀਂ ਇਹਨੂੰ ਛੱਡਾਂਗੇ ਨਹੀਂ। ਇਹ ਸਾਡੀ ਚੇਤਾਵਨੀ ਵੀ ਆ ਪ੍ਰਸ਼ਾਸਨ ਨੂੰ,
ਬੰਦ ਕਰਦੇ।
ਪ੍ਰਸ਼ਾਸਨ ਨੂੰ ਚੇਤਾਵਨੀ ਹੈ। ਅਸੀਂ ਜਿੰਨੀ ਮਸ਼ੀਨਰੀ ਐਨਐਚ ਦੀ ਹੈ, ਉਹ ਸਾਰੀ ਆਪਦੇ ਕਬਜ਼ੇ 'ਚ ਲਵਾਂਗੇ।
ਟੈਨਸ਼ਨ ਨਾ ਲੈ ਪਾ, ਮੈਂ ਫੋਨ ਕਰਦਾ, ਉਹ ਆ ਕੇ ਸੁਪਰਵਾਈਜ਼ਰ ਇੰਜੀਨੀਅਰ, ਉਹ ਉਹਨਾਂ ਨਾਲ ਗੱਲ ਕਰੋ, ਸਾਡੇ ਨਾਲ ਗੱਲ ਨਹੀਂ। ਉਹ ਬੰਦ ਕਰ ਦੋ ਯਾਰ। ਉਹ ਖਲੋ ਜਾ, ਮੈਂ ਕਿੱਥੇ ਜਾਣਾ?
ਤੁਸੀਂ ਸਾਡਾ ਸਾਰੇ ਵੇਮ ਲੈਂਦੇ ਹੋ, ਵੇਮ ਲੈਂਦੇ ਹੋ। ਚੱਲ ਤੂੰ ਉਤਰਿਆ ਥੱਲੇ। ਨਹੀਂ, ਤੁਸੀਂ ਵੇਮ ਲੈਂਦੇ ਹੋ।
ਥੱਲੇ ਉਤਰਿਆ, ਕੋਈ ਨਹੀਂ, ਚੱਲੀ ਜਾਂਦੇ, ਕੋਈ ਨਹੀਂ। ਮਸ਼ੀਨ ਨੂੰ ਚੱਕ ਰੱਖਣੇ।
ਤੇ ਜਿੱਥੇ ਕੋਈ ਮਰ ਜਾਂਦਾ
ਉਹ ਆ ਗਏ ਸੁਪਰਵਾਈਜ਼ਰ ਇੰਜੀਨੀਅਰ,
ਨਹੀਂ, ਤੇ ਜਿੱਥੇ ਕਿਤੇ ਉਹਦੇ ਥੱਲੇ ਆਣ ਕੇ ਜੀ ਨਹੀਂ, ਜਿੱਥੇ ਉਹ ਮਕਾਨ ਡਿੱਗਿਆ ਜੀ।
ਚੱਲ ਤੂੰ ਥੱਲੇ ਆ ਜਾ, ਬੰਦ ਕਰਕੇ।
ਤੂੰ ਆਪ ਥੱਲੇ ਆ ਜਾ, ਚੱਲੀ ਜਾਣ ਦੇ।
ਮੈਂ ਖੜੀ ਕਰਤੀ ਉਸੇ ਵੇਲੇ।
ਆ ਤੂੰ ਆ ਜਾ, ਥੱਲੇ ਆ ਜਾ, ਬਸ ਚੱਲੀ ਜਾਣ ਦੇ।
ਆਪਦੇ ਅਧਿਕਾਰੀਆਂ ਨੂੰ ਫੋਨ ਲਾ ਦੇ ਵੀ ਉਹਨਾਂ ਨੇ ਰੋਕਤਾ।
ਆ ਕੋਈ ਨੀ, ਤੂੰ ਥੱਲੇ ਆ ਜਾ।
ਨਹੀਂ ਤੇ ਜੀ ਇਹ ਚੱਲ ਗਈ, ਅਸੀਂ ਜ਼ਬਤ ਕਰ ਲੈਣੀ ਆ, ਛੱਡਣੀ ਨਹੀਂ ਗੀ, ਇਹ ਛੱਡਣੀ ਨਹੀਂ ਗੀ। ਤੇ ਜੇ ਕੋਈ ਜੇ ਨੁਕਸਾਨ ਕੁੜੀ ਵਾਲਾ ਸੀਗਾ, ਜੇ ਕਿਤੇ ਤੋਂ ਪਹਿਲਾਂ ਕੁੜੀ ਦਾ ਜਿਉਂਦੇ ਜੀ।
ਧੱਕਾ ਕਰਨ ਵਾਲਾ ਨੈਸ਼ਨਲ ਹਾਈਵੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਵਲ ਪ੍ਰਸ਼ਾਸਨ ਬਾਘਾ ਪੁਰਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਿਵਲ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧਾਂਦਲੀਆਂ ਕਰਨ ਵਾਲਾ ਸਿਵਲ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੀਆਂ ਅਸੀਂ ਕੀਤੀ ਆ ਵੀ ਮੈਂ ਤਰਲਾ ਵੀ ਭਾਈ ਸਾਡੇ ਸਾਥ ਦਿਓ, ਅਸੀਂ ਤਾਂ ਗਰੀਬ ਬੰਦੇ, ਸਾਡੇ ਕੋਲ ਕੋਈ ਜਾਇਦਾਦ ਵੀ ਹੈ ਨਹੀਂ ਜਿਹੜੀ ਅਸੀਂ ਬਣਾ ਲਾਂਗੇ। ਹਾਂਜੀ।
ਜੀ, ਇਹਨਾਂ ਦਾ ਆਰੋਪ ਆ ਕਿ ਜਿਹੜੇ ਸੜਕ ਬਣ ਰਹੀ ਉਹਦੇ ਕਾਰਨ ਇਹਨਾਂ ਦਾ ਮਕਾਨ ਡਿੱਗਿਆ। ਉਸ ਤੋਂ ਪਹਿਲਾਂ ਜਦੋਂ ਸੜਕ ਬਣਨੀ ਸ਼ੁਰੂ ਹੋਈ ਤਾਂ ਇਹਨਾਂ ਦੇ ਮਕਾਨ ਦੇ ਵਿੱਚ ਤਰੇੜਾਂ ਆਉਣ ਲੱਗ ਗਈਆਂ ਤੇ ਉਦੋਂ ਵੀ ਜਿਹੜੀ ਇਹਨਾਂ ਨੇ ਗੱਲਬਾਤ ਉੱਚ ਅਧਿਕਾਰੀਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਪਰ ਕਿਤੇ ਸੁਣਵਾਈ ਨਹੀਂ ਹੋਈ। ਤਾਂ ਕਿਸਾਨ ਯੂਨੀਅਨ ਦੇ ਆਗੂ ਵੀ ਸਾਡੇ ਨਾਲ ਖੜੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ?
ਮੈਂ ਜੀ ਸੁਖਚੈਨ ਸਿੰਘ, ਭਾਰਤੀ ਕਿਸਾਨ ਯੂਨੀਅਨ ਸਮੂਹ
ਤੁਸੀਂ ਇਹਨਾਂ ਦੀ ਸਪੋਰਟ ਦੇ ਵਿੱਚ ਆਏ ਹੋ, ਤੁਸੀਂ ਸਾਰੀ ਗੱਲਬਾਤ ਪਰਿਵਾਰ ਦੀ ਸੁਣੀ ਹੋ, ਕੀ ਕਹੋਗੇ?
ਪਹਿਲਾਂ ਤਾਂ ਜੀ ਬਹੁਤ ਹੀ ਇਹ ਮਾੜੀ ਘਟਨਾ ਹੈ ਜਿਹੜਾ ਪਰਿਵਾਰ ਦਾ ਐਡਾ ਵੱਡਾ ਨੁਕਸਾਨ ਹੋਇਆ, ਕਿਉਂਕਿ ਇਹ ਇਕੱਲਾ ਮਾਲੀ ਨੁਕਸਾਨ ਨਹੀਂ, ਅਸੀਂ ਤੇ ਇਹ ਸਮਝਦੇ ਜਾਨੀ ਨੁਕਸਾਨ ਵੀ ਹੈ। ਜੇ ਪਰਿਵਾਰ ਕੁਦਰਤੀ ਪਰਮਾਤਮਾ ਦੀ ਮਿਹਰ ਸਦਕਾ ਬਾਹਰ ਨਾ ਮੌਕੇ ਤੇ ਨਿਕਲਦਾ ਤਾਂ ਜਾਨੀ ਨੁਕਸਾਨ ਵੀ ਹੋਣਾ ਸੀ। ਇਹ ਤਾਂ ਮਾਲਕ ਨੇ ਮਿਹਰ ਕੀਤੀ, ਉਹਨਾਂ ਦੇ ਹੱਥ 'ਤੇ ਰੱਖਿਆ, ਇਹ ਜਿਹੜੇ ਬਚ ਗਏ। ਇਸ ਤੋਂ ਪਹਿਲਾਂ ਹੀ ਜਦੋਂ ਇਹਨਾਂ ਦਾ ਮਕਾਨ ਉਹ ਤਰੇੜਾਂ ਆਈਆਂ ਪਾਟਿਆ, ਇਹਨਾਂ ਨੇ ਇੱਕ ਵਾਰ ਸਾਨੂੰ ਬੁਲਾਇਆ ਸੀਗਾ, ਜਿਹਦੇ ਸਬੰਧ ਦੇ ਵਿੱਚ ਅਸੀਂ ਸਾਰਾ ਦੇਖ ਕੇ ਐਸ ਡੀ ਐਮ ਸਾਹਿਬ ਨੂੰ, ਡੀ ਸੀ ਸਾਹਿਬ ਨੂੰ ਐਪਲੀਕੇਸ਼ਨ ਇਹਨਾਂ ਦੇ ਥਰੂ ਦਿੱਤੀਆਂ। ਉਹਨਾਂ ਨੇ ਇਨਕੁਆਇਰੀ ਜ਼ਰੂਰ ਲਾਈ, ਪਰ ਜਿਨ੍ਹਾਂ ਦਾ ਸਰਦਾਰ ਹਰਗੋਪਾਲ ਜੀ ਨੇ ਜ਼ਿਕਰ ਕੀਤਾ, ਸਰਦਾਰ ਹਰਵਿੰਦਰ ਸਿੰਘ ਗਿੱਲ, ਉਹਨਾਂ ਨੇ ਪਤਾ ਨਹੀਂ ਕੋਈ ਇਹਨਾਂ ਦੀ ਨਿੱਜੀ ਰੰਜਿਸ਼ ਰੱਖਦੇ ਆ, ਜਿਸ ਤਰ੍ਹਾਂ ਇਹਨਾਂ ਦੱਸਿਆ ਵੀ ਇਹਨਾਂ ਨੂੰ ਜਾਤੀ ਸੂਚਕ ਸ਼ਬਦ ਵੀ ਇਹਨਾਂ ਨੇ ਬੋਲਿਆ, ਔਰ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਵੀ ਇਹਨਾਂ ਨੂੰ ਇੱਕ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕੀਤੀ ਵੀ ਇਹਨਾਂ ਨੇ ਕਦੇ ਪੈਸਾ ਨਹੀਂ ਦਿੱਤਾ। ਗਰੀਬ ਤੋਂ ਗਰੀਬ ਵੀ ਆਪਦਾ ਰੱਜ ਕੇ ਰੋਟੀ ਖਾ ਕੇ ਸੌਂਦਾ, ਚਾਹੇ ਉਹ ਨੂਨ ਨਾਲ ਕਿਉਂ ਨਾ ਖਾਂਦਾ, ਤੇ ਅਮੀਰ ਤੋਂ ਅਮੀਰ ਵੀ ਘੱਟੋ ਘੱਟ ਢਿੱਡ ਭਰ ਕੇ ਹਰ ਇੱਕ ਸੌਂਦਾ। ਪਰ ਇਹ ਲਫ਼ਜ਼ ਜਿਹੜੇ ਇੱਕ ਅਫਸਰ ਵੱਲੋਂ ਬੋਲੇ ਜਾਣੇ ਬਹੁਤ ਹੀ ਘਟੀਆ, ਮੈਂ ਉਹਨਾਂ ਸ਼ਬਦਾਂ ਦੀ ਵੀ ਨਿੰਦਾ ਕਰਦਾ। ਤੇ ਮੈਂ ਇਹ ਵੀ ਨਾਲ ਹੀ ਮੰਗ ਕਰਦਾ ਪ੍ਰਸ਼ਾਸਨ ਤੇ ਸਰਕਾਰ ਤੋਂ ਉਸ ਬੰਦੇ ਦੇ ਖਿਲਾਫ ਵੀ ਕਾਰਵਾਈ ਕੀਤੀ ਜਿਹੜਾ ਇੱਕ ਇਨਸਾਨ ਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਇਲਾਵਾ ਜਦੋਂ ਇਹਨਾਂ ਦੀ ਰਿਪੋਰਟ ਉਹਦੇ ਕੋਲ ਦੋ ਵਾਰੀ ਗਈ ਹੈ, ਦੋਵੇਂ ਵਾਰੀ ਜਾਣ ਬੁੱਝ ਕੇ ਉਹਨਾਂ ਨੇ ਇਹਨਾਂ ਦੀ ਰਿਪੋਰਟ ਜਿਹੜੀ ਹੈਗੀ ਗਲਤ ਕੀਤੀ ਹੈ। ਤੁਸੀਂ ਇੱਥੇ ਪੱਤਰਕਾਰ ਭਾਈ ਸਾਹਿਬ ਆਏ ਹੋ, ਤੁਸੀਂ ਦੇਖੋ ਵੀ ਕਿਤੇ ਇਹਦੇ ਨਾਲ ਕੋਈ ਨਦੀ, ਨਹਿਰ, ਕੋਈ ਖਾਲਾ ਵਗਦਾ। ਉਹਨਾਂ ਨੇ ਰਿਪੋਰਟ ਦੇ ਵਿੱਚ ਇਹ ਲਿਖਿਆ ਵੀ ਇਹ ਤਾਂ ਪ- ਪਾਣੀ ਦੇ ਕਰਕੇ ਛੱਤਾਂ ਪਾਟਿਆ ਪਾਟੀਆਂ ਹੈਗੀਆਂ, ਕੰਧਾਂ ਪਾਟੀਆਂ। ਕਿਤੇ ਵਿਖਾਓ ਕਿਤੇ ਆਸੇ-ਪਾਸੇ ਪਾਣੀ ਵਗਦਾ। ਇਹਨਾਂ ਨੇ ਜਦੋਂ ਵਾਈਬ੍ਰੇਸ਼ਨ ਛੱਡਦੇ ਆ ਮਸ਼ੀਨ ਦੀ, ਉਦੋਂ ਜਿਹੜਾ ਨਾਲ ਦਾ ਕੋਈ ਵੀ ਮਕਾਨ ਹੈ ਆਪਣਾ, ਉਹਦਾ ਨੁਕਸਾਨ ਹੁੰਦਾ। ਇਹਨਾਂ ਦੀ ਜਿਹੜੀ ਵਾਈਬ੍ਰੇਸ਼ਨ ਦੀ ਰੇਂਜ ਹੈ ਬਾਰਾਂ ਸੌ ਮੀਟਰ ਤੋਂ ਹੈਗੀ ਹੈ, ਪਰ ਇਹ ਤਾਂ ਘਰ ਬਿਲਕੁਲ ਉੱਤੇ ਹੀ ਹੈ, ਬਿਲਕੁਲ ਨਾਲ ਹੈ, ਤੁਸੀਂ ਦੇਖਿਆ।
ਬਿਲਕੁਲ ਨਾਲ
ਔਰ ਇਹਨਾਂ ਦਾ ਆਪਦਾ ਖੁਦ ਦੇ ਤਿੰਨ ਮਰਲੇ ਵੀ ਆਏ ਆ ਵਿੱਚ।
ਇਹਨਾਂ ਦਾ ਜਿਹੜਾ ਇਹ ਆਰੋਪ ਆ ਬਿਲਕੁਲ ਜਾਇਜ਼ ਆ ਕਿ ਅਸੀਂ ਇਹਨਾਂ ਦੇ ਆ ਛੱਤਾਂ ਡਿੱਗਣ ਤੋਂ ਬਾਅਦ ਵੀ ਐਸਡੀਐਮ ਸਾਹਿਬ ਨੂੰ ਮਿਲੇ ਆ। ਉੱਥੇ ਜਿਹੜੇ ਸੀਗੇ ਐਨਐਚ ਦੇ ਅਧਿਕਾਰੀ, ਜਿਹਦੇ ਵਿੱਚ ਕੋਈ ਐਸਡੀਓ ਸੀ, ਕੋਈ ਇਹਨਾਂ ਦਾ ਐਮਡੀ ਸੀ, ਕੋਈ ਕੋਈ ਸਾਰੇ ਉੱਚ ਅਧਿਕਾਰੀ ਬੈਠੇ ਸੀ। ਜਦੋਂ ਅਸੀਂ ਗਏ ਜੀ, ਐਸਡੀਐਮ ਸਾਹਿਬ ਮੀਂਹ ਪੈਂਦੇ ਦੇ ਵਿੱਚ ਆਏ, ਅਸੀਂ ਵੀ ਮੀਂਹ ਪੈਂਦੇ ਦੇ ਵਿੱਚ ਹੀ ਖੜੇ ਰਹੇ ਉੱਥੇ। ਅਸੀਂ ਤਾਂ ਅਜੇ ਜਾ ਕੇ ਐਸਡੀਐਮ ਸਾਹਿਬ ਨੂੰ ਮਿਲਣ ਦੀ ਬੇਨਤੀ ਕੀਤੀ ਬਾਹਰ, ਤੇ ਜਿਹੜੇ ਐਨਐਚ ਦੇ ਅਧਿਕਾਰੀ ਸੀ ਅੰਦਰ, ਉਹਨਾਂ ਨੂੰ ਚਾਹ ਤੇ ਕੌਫੀ ਪਿਲਾਈ ਜਾ ਰਹੀ ਸੀ। ਕਿਸਾਨ ਯੂਨੀਅਨ ਦੇ ਆਗੂ ਹੋਰ ਵੀ ਸਾਡੇ ਨਾਲ ਨਗਰ ਦੇ ਲੋਕ ਸੀਗੇ, ਘੱਟੋ ਘੱਟ ਅਸੀਂ ਚਾਲੀ ਬੰਦੇ ਸੀਗੇ ਜਿਹੜੇ ਅਸੀਂ ਐਸਡੀਐਮ ਸਾਹਿਬ ਨੂੰ ਮਿਲਣ ਗਏ। ਅਸੀਂ ਬਾਹਰ ਬੈਠੇ ਇੰਤਜ਼ਾਰ ਕਰ ਰਹੇ ਖੜ੍ਹ ਕੇ, ਤੇ ਜਿਹੜੇ ਐਨਐਚ ਦੇ ਅਧਿਕਾਰੀ ਸੀ ਉਹ ਅੰਦਰ ਚਾਹ ਪੀ ਰਹੇ ਸੀ। ਇਸ ਗੱਲ ਦਾ ਪਹਿਲਾਂ ਐਸਡੀਐਮ ਸਾਹਿਬ ਜਵਾਬ ਦੇ ਦੇਣ ਕਿ ਨਹੀਂ ਪਿਆਈ ਚਾਹ ਉਹਨਾਂ ਨੂੰ, ਕਿ ਸਾਡੀ ਵਾਰੀ ਚਾਹ ਮੁੱਕ ਗਈ ਸੀ? ਸਾਨੂੰ ਪੁੱਛ ਹੀ ਲੈਂਦੇ ਘੱਟੋ ਘੱਟ ਵੀ ਭਾਈ ਸਾਹਿਬ ਤੁਸੀਂ ਆਏ ਚਾਹ ਪੀ ਸਕਦੇ। ਚਲੋ ਚਾਹ ਦੀ ਗੱਲ ਵੀ ਛੱਡੋ। ਉਸ ਤੋਂ ਬਾਅਦ ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਅਸੀਂ ਉੱਥੇ ਐਨਐਚ ਦੇ ਅਧਿਕਾਰੀਆਂ ਨੂੰ ਵੀ ਸਵਾਲ ਕੀਤੇ ਵੀ ਤੁਸੀਂ ਦੱਸੋ ਵੀ ਆਹ ਜਿਹੜੀ ਹੈਗੀ ਹੈ, ਜਿਹੜੀ ਇਹਦੀ ਵਾਈਬ੍ਰੇਸ਼ਨ ਦੇ ਨਾਲ ਇਹਨਾਂ ਦਾ ਘਰ ਨਹੀਂ ਪੱਟਿਆ। ਉਹਨਾਂ ਕੋਲ ਇੱਕ ਵੀ ਜਵਾਬ ਨਹੀਂ ਸੀ। ਉਹਨਾਂ ਨੇ ਸਾਡੇ ਸਾਹਮਣੇ ਇੱਕ ਵੀ ਜਵਾਬ ਨਹੀਂ ਦਿੱਤਾ ਵੀ ਹਾਂ ਨਹੀਂ ਪੱਟਿਆ। ਇੱਕ ਵਾਰੀ ਇਹ ਨਹੀਂ ਕਿਹਾ ਵੀ ਨਹੀਂ ਪੱਟਿਆ, ਕਿਉਂਕਿ ਉਹਨਾਂ ਦਾ ਸਿੱਧਾ ਸਿੱਧਾ ਸੀਗਾ ਵੀ ਹਾਂ ਪੱਟਿਆ। ਪਰ ਕੀ ਹੈ, ਸਾਨੂੰ ਤਾਂ ਇਹ ਲੱਗਦਾ ਵੀ ਜਿਹੜੇ ਹਰਵਿੰਦਰ ਸਿੰਘ ਗਿੱਲ ਹੈ, ਉਹਨੇ ਮਿਲੀ ਭੁਗਤ ਕੀਤੀ ਹੈ ਐਨ ਐਚ ਦੇ ਨਾਲ। ਮਿਲੀ ਭੁਗਤ ਕਰਕੇ ਹੋ ਸਕਦਾ ਕੋਈ ਪੈਸੇ ਖਾਧੇ ਹੋਣ ਜਾਂ ਕੋਈ ਹੋਰ ਗੱਲ ਹੋਵੇ, ਜਿਸ ਤਰ੍ਹਾਂ ਅੱਗੋਂ ਸਵਾਲ ਜਵਾਬ ਕੀਤੇ ਉਹਨਾਂ ਨੇ। ਔਰ ਇਸ ਤੋਂ ਇਲਾਵਾ ਐਸਡੀਐਮ ਸਾਹਿਬ ਸਾਨੂੰ ਕੀ ਕਹਿੰਦੇ ਆ ਜੀ, ਜੇ ਅਸੀਂ ਇਹਨਾਂ ਨੂੰ ਪੈਸੇ ਦੇ ਦਿੰਦੇ ਆ ਤੇ ਇਹਦੇ ਸੀਬੀਆਈ ਇਨਕੁਆਇਰੀ ਲੱਗੂਗੀ। ਦੱਸੋ ਵੀ ਇੱਕ ਗਰੀਬ ਪਰਿਵਾਰ ਆ, ਉਹਦਾ ਸਾਰਾ ਮਕਾਨ ਢਹਿ ਗਿਆ, ਉਹ 'ਤੇ ਕੀ ਸੀਬੀਆਈ ਇਨਕੁਆਇਰੀ ਲੱਗ ਜੂਗੀ? ਕੀ ਕਿਸੇ ਦੇ ਉਹਦੇ ਹੋ ਜਾਊਗਾ ਸੀਬੀਆਈ ਇਨਕੁਆਇਰੀ? ਤੇ ਫਿਰ ਅਸੀਂ ਜਦੋਂ ਹੁਣ ਜਥੇਬੰਦੀਆਂ ਸਾਰੀਆਂ ਰਲ ਕੇ ਬੈਠਾਂਗੇ, ਸੀਬੀਆਈ ਇਨਕੁਆਇਰੀ ਤੇ ਅਸੀਂ ਲਵਾਵਾਂਗੇ ਇਹਨਾਂ ਨੇ ਕਿੱਥੇ ਕਿੱਥੇ ਘਪਲੇ ਕੀਤੇ, ਵੀ ਕੀ ਕੁਝ ਹੋਇਆ, ਕੀ ਹੋ ਰਿਹਾ। ਹਰ ਇੱਕ ਥਾਂ ਤੇ ਇਹ ਲੋਕਾਂ ਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ, ਜਿਹਦੇ ਵਿੱਚ ਸਰਕਾਰ ਦੀ ਵੀ ਮਿਲੀ ਭੁਗਤ ਹੈ, ਸੈਂਟਰ ਗੌਰਮੈਂਟ ਦੀ, ਪੰਜਾਬ ਗੌਰਮੈਂਟ, ਕਿਸ ਕੋਈ ਇਹਨਾਂ ਦੀ ਸਾਰ ਨਹੀਂ, ਕਿਸੇ ਗਰੀਬ ਇਹਨਾਂ ਦੀ ਛੱਡੋ, ਕਿਸੇ ਗਰੀਬ ਦੀ ਵੀ ਸਾਰ ਨਹੀਂ ਲੈ। ਇਹ ਬਿਲਕੁਲ ਇਸ ਪਰਿਵਾਰ ਨਾਲ ਧੱਕਾ ਹੋ ਰਿਹਾ ਤੇ ਇਹ ਧੱਕੇ ਦੇ ਵਿਰੋਧ ਦੇ ਵਿੱਚ ਅਸੀਂ ਜਿੰਨੀਆਂ ਵੀ ਅੱਜ ਇੱਥੇ ਜਥੇਬੰਦੀਆਂ ਇਕੱਠੀਆਂ ਹੋਈਆਂ, ਇਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਜਥੇਬੰਦੀਆਂ ਸੰਯੁਕਤ ਮੋਰਚੇ ਦੇ ਵਿੱਚ ਅਸੀਂ ਇੱਥੇ ਉੱਚੇ ਪੱਧਰ ਤੇ ਧਰਨਾ ਲਾਵਾਂਗੇ। ਤਾਂ ਗਿਆਰਾਂ ਤਰੀਕ ਨੂੰ ਸਾਡਾ ਜਿਹੜਾ ਹੈਗਾ ਮਿੱਥਿਆ ਗਿਆ, ਅਸੀਂ ਐਸਡੀਐਮ ਸਾਹਿਬ ਦਾ ਘਿਰਾਓ ਕਰਾਂਗੇ। ਜੇ ਉਹ ਸਾਡੀ ਗੱਲ ਨਹੀਂ ਸੁਣਦੇ ਤੇ ਫਿਰ ਇਸ ਤੋਂ ਅੱਗੇ ਦੀ ਅਸੀਂ ਰਣਨੀਤੀ ਬਣਾ ਕੇ ਸਾਰੇ ਜਥੇਬੰਦੀਆਂ ਆਪਸ ਦੇ ਵਿੱਚ ਤਾਲਮੇਲ ਕਰਕੇ ਤੇ ਉਸ ਤੋਂ ਅੱਗੇ ਹੋ ਸਕਦਾ ਰੋਡ ਜਾਮ ਕਰੀਏ, ਐਸਡੀਐਮ ਸਾਹਿਬ ਦੇ ਗੇਟ ਅੱਗੇ ਧਰਨਾ ਪੱਕਾ ਲਾਈਏ, ਡੀਸੀ ਦਫ਼ਤਰ, ਜੋ ਵੀ ਸਾਡੇ ਤੋਂ ਹੋਇਆ ਅਸੀਂ ਉਹ ਵੱਧ ਤੋਂ ਵੱਧ ਕਰਕੇ ਗਰੀਬ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਾਂਗੇ।
ਇੱਕ ਜਿਹੜਾ ਤੁਸੀਂ ਹਰਵਿੰਦਰ ਸਿੰਘ ਦਾ ਨਾਮ ਲੈ ਰਹੇ ਹੋ, ਐਸਡੀਓ ਜਾਂ ਕੋਈ ਵੀ ਹੈ ਨਾ ਅਧਿਕਾਰੀ ਆ, ਉਹਨਾਂ ਨੇ ਐਮਐਲਏ ਸਾਹਿਬ ਦਾ ਨਾਮ ਲਿਆ, ਉਹਨੂੰ ਤੁਸੀਂ ਕੀ ਕਾਰਨ ਮੰਨਦੇ ਵੀ ਐਮਐਲਏ ਕੋਲ ਮਿਲੇ, ਐਮਐਲਏ ਨੂੰ ਮਿਲੇ ਹੋ?
ਜੀ, ਐਸਡੀ ਹਾਂਜੀ। ਦੇਖੋ ਹੁਣ ਇਹ ਤਾਂ ਇਹਨਾਂ ਦੇ ਦੇਖੋ ਪਿੰਡ ਲੈਵਲ ਦੀ ਗੱਲ ਹੈ, ਹੋ ਸਕਦਾ ਕੋਈ ਉਹ ਐਸਡੀਓ ਸਾਹਿਬ ਦੀ ਕੋਈ ਇਹਨਾਂ ਨਾਲ ਰੰਜਿਸ਼ ਦੀ ਵਜ੍ਹਾ ਨਾਲ ਕਹਿ ਰਹੇ ਹੋਣ, ਜਾਂ ਉਹ ਕਹਿ ਸਕਦੇ ਹੋਣ ਵੀ ਸਾਨੂੰ ਐਮਐਲਏ ਸਾਹਿਬ ਤੋਂ ਫੋਨ ਕਰਾਓ ਵੀ ਮੈਂ ਫੇਰ ਪਾਸ ਕਰਦਾ। ਹੁਣ ਹਰ ਇੱਕ ਬੰਦੇ ਦੀ ਐਮਐਲਏ ਸਾਹਿਬ ਤੱਕ ਕਿੱਥੇ ਪਹੁੰਚੇਗੀ ਜੀ ਗਰੀਬ ਬੰਦੇ ਦੀ? ਉਹ ਤਾਂ ਵੱਧ ਤੋਂ ਵੱਧ ਪਿੰਡ ਦੇ ਸਰਪੰਚ ਨੂੰ ਹੋਊ।
ਠੀਕ ਹੈ ਜੀ। ਇਹ ਹੁਣ ਜੇ ਐਮ ਐਲ ਏ ਤੱਕ ਨਹੀਂ ਪਹੁੰਚ ਕਰ ਸਕਦੇ, ਚਾਹੇ ਉਹ ਕਾਂਗਰਸੀ, ਚਾਹੇ ਅਕਾਲੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਦਾ, ਮੰਨ ਲਓ ਜੇ ਕੋਈ ਗਰੀਬ ਬੰਦਾ ਐਮ ਐਲ ਏ ਤੱਕ ਪਹੁੰਚ ਨਹੀਂ ਕਰ ਸਕਦਾ, ਕੀ ਉਹਦਾ ਕੋਈ ਕੰਮ ਨਹੀਂ ਹੋਣਾ ਚਾਹੀਦਾ? ਨਾਲੇ ਉਹ ਵੀ ਇਨਸਾਫ, ਇੱਕ ਸੱਚਾਈ ਬਿਲਕੁਲ, ਇਹ ਸੱਚਾਈ ਦੇ ਤੌਰ ਤੇ ਲੜ ਰਹੇ ਆ, ਨਾ ਕੋਈ ਕੋਈ ਝੂਠਾ ਕਲੇਮ ਮੰਗ ਰਹੇ ਆ। ਇਹ ਤਾਂ ਹੁਣ ਐਸ ਡੀ ਓ ਸਾਹਿਬ ਵੀ ਇਸ ਚੀਜ਼ ਦਾ ਜਵਾਬ ਦੇ ਸਕਦੇ। ਤੁਸੀਂ ਪੱਤਰਕਾਰ ਭਾਈ ਸਾਹਿਬ ਉਹਨੂੰ ਪੁੱਛੋ ਵੀ ਹਾਂ ਬਈ ਤੂੰ ਆ ਐਮ ਐਲ ਏ ਸਾਹਿਬ ਦਾ ਸਵਾਲ ਕੀਤਾ ਸੀ, ਭੱਜਣਗੇ ਉਹਦੇ ਸਵਾਲਾਂ ਤੋਂ। ਜਦੋਂ ਉਹਨੂੰ ਕੋਈ ਦੂਜਾ ਜਾ ਕੇ ਸਵਾਲ ਕਰਦਾ ਭੱਜਦੇ ਆ। ਫਿਰ ਦੇਖੋ ਇੱਕ ਰਿਪੋਰਟ, ਇੱਕ ਗਰੀਬ ਪਰਿਵਾਰ ਦੀ ਰਿਪੋਰਟ ਪਈ ਹੈ ਤੇ ਬੰਦਾ ਬਾਹਰ ਘੁੰਮਣ ਚਲਾ ਜਾਂਦਾ, ਉਹਦੀ ਰਿਪੋਰਟ ਨਹੀਂ ਕਰਦਾ ਜਾਂ ਉਹਦੀ ਥਾਂ ਤੇ ਕਿਸੇ ਅਧਿਕਾਰੀ ਨੂੰ ਅਧਿਕਾਰ ਹੀ ਨਹੀਂ ਦੇ ਕੇ ਜਾ ਰਿਹਾ ਜਾਂ ਦਿੱਤੇ ਨਹੀਂ ਜਾਂਦੇ। ਛੇ ਛੇ ਮਹੀਨੇ ਲੋਕਾਂ ਦੇ ਕੰਮ ਐਂ ਹੀ ਪੈ ਰਹਿੰਦੇ, ਇਹ ਕਿੱਧਰ ਦਾ ਇਨਸਾਫ? ਜੇ ਕੋਈ ਕਿਤੇ ਵੀ ਕੋਈ ਅਧਿਕਾਰੀ, ਕੋਈ ਤਹਿਸੀਲਦਾਰ ਆ ਜਾਂ ਕੋਈ ਪਾਸ ਜਾਂਦਾ ਜਾਂ ਛੁੱਟੀ ਤੇ ਜਾਂਦਾ, ਆਮ ਹੀ ਦੇਖਿਆ ਉਹਦੀ ਥਾਂ ਤੇ ਵਾਧੂ ਚਾਰਜ ਦਿੱਤਾ ਜਾਂਦਾ, ਪਰ ਇੱਥੇ ਕਿਉਂ ਨਹੀਂ ਦਿੱਤਾ ਗਿਆ? ਫਿਰ ਇੱਕ ਚੀਜ਼ ਹੋਰ, ਅਸੀਂ ਐਸ ਡੀ ਐਮ ਸਾਹਿਬ ਨੂੰ ਉਦੋਂ ਬੇਨਤੀ ਕੀਤੀ ਵੀ ਚਲੋ ਸਾਡੇ ਖਿਲਾਫ ਜਾ ਰਿਹਾ, ਸਾਨੂੰ ਉਹ ਤੋਂ ਇਨਸਾਫ ਦੀ ਕੋਈ ਉਮੀਦ ਨਹੀਂ, ਉਸ ਹਰਵਿੰਦਰ ਸਿੰਘ ਗਿੱਲ ਤੋਂ ਸਾਨੂੰ ਕੋਈ ਇਨਸਾਫ ਦੀ ਉਮੀਦ ਨਹੀਂ, ਚਾਹੇ ਉਹਦੇ ਕੋਲੇ ਦਸ ਵਾਰੀ ਰਿਪੋਰਟ ਭੇਜ ਦਿਓ, ਉਹਨੇ ਸਾਡੇ ਹੱਕ 'ਚ ਨਹੀਂ ਕਰਨੀ, ਸਾਨੂੰ ਤਾਂ ਉਹ 'ਤੇ ਵਿਸ਼ਵਾਸ ਹੀ ਨਹੀਂ। ਤੁਸੀਂ ਇੱਕ ਕਮੇਟੀ ਬਣਾ ਦਿਓ, ਇੱਕ ਕਮੇਟੀ ਬਣਾ ਕੇ ਉਹ ਤੋਂ ਰਿਪੋਰਟ ਕਰਾ ਦਿਓ, ਅਸੀਂ ਸੰਤੁਸ਼ਟ ਹਾਂ, ਸਾਡੇ ਹੱਕ 'ਚ ਕਰਦੇ, ਸਾਡੇ ਖਿਲਾਫ ਕਰਦੇ, ਸਾਨੂੰ ਕੋਈ ਨਹੀਂ। ਕਹਿੰਦੇ ਜੀ ਕਮੇਟੀ ਤਾਂ ਬਣੀ ਨਹੀਂ ਸਕਦੀ। ਫਿਰ ਮੈਂ ਕਿਹਾ ਵੀ ਤੁਸੀਂ ਇੱਕ ਕਿਸੇ ਹੋਰ ਅਧਿਕਾਰੀ ਦੀ ਡਿਊਟੀ ਲਾ ਦਿਓ। ਨਹੀਂ ਜੀ, ਇਹ ਵੀ ਨਹੀਂ ਹੋ ਸਕਦਾ। ਤੁਸੀਂ ਦੱਸੋ ਫਿਰ ਇਸ ਗੱਲ ਦਾ ਸਿੱਧਾ ਸਿੱਧੇ ਤੌਰ ਤੇ ਜਵਾਬ ਕੀ ਹੋਇਆ? ਕੀ ਇਹਦਾ ਆਪਾਂ ਸਿੱਟਾ ਕੱਢ ਸਕਦੇ ਵੀ ਅਸੀਂ ਤੇ ਇਹਨਾਂ ਨੂੰ ਭਾਵੇਂ ਮਰ ਜਾਣ, ਅਸੀਂ ਨਹੀਂ ਦੇਣਾ ਕੁਛ? ਇਹਦਾ ਮਤਲਬ ਐਨ ਐਚ ਦੀ ਤੇ ਪ੍ਰਸ਼ਾਸਨ ਦੀ ਜਿਹੜੀ ਹੈਗੀ ਮਿਲੀ ਭੁਗਤ ਸਿੱਧੇ ਤੌਰ ਤੇ, ਉਹ ਕਿਸੇ ਤਰ੍ਹਾਂ ਵੀ ਤੁਸੀਂ ਲਾ ਲਓ, ਤੁਸੀਂ ਸਾਰੇ ਆਪ ਸਿਆਣੇ। ਮੈਂ ਤਾਂ ਇੰਨੀ ਗੱਲ ਕਵਾਂਗਾ। ਬਾਕੀ ਪ੍ਰਸ਼ਾਸਨ ਤੋਂ ਤੇ ਪੰਜਾਬ ਸਰਕਾਰ ਤੋਂ ਮੈਂ ਲੋਕਲ ਐਮ ਐਲ ਏ ਸਾਹਿਬ ਵੀ ਅੱਗੇ ਵੀ ਬੇਨਤੀ ਕਰੂੰਗਾ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਇਸ ਪਰਿਵਾਰ ਦੇ ਨਾਲ ਖੜੋ। ਨਗਰ ਵੀ ਖੜੇ, ਅਸੀਂ ਵੀ ਖੜਦੇ ਆ ਕੇ ਖੜਾਂਗੇ ਵੀ, ਔਰ ਜਿੰਨਾ ਵੀ ਪ੍ਰਸ਼ਾਸਨ ਹੈ ਉਹਦੇ ਅੱਗੇ ਵੀ ਬੇਨਤੀ ਹੈ, ਤੁਸੀਂ ਇਸ ਪਰਿਵਾਰ ਨੂੰ ਇਨਸਾਫ ਦਿਵਾਓ। ਐਮ ਐਲ ਏ ਸਾਹਿਬ ਨੂੰ ਬੇਨਤੀ ਕਰਦੇ ਹਾਂ ਜਥ ਸਾਰੀਆਂ ਜਥੇਬੰਦੀਆਂ ਵੱਲੋਂ ਤੇ ਨਗਰ ਵੱਲੋਂ ਵੀ ਵੀ ਬਈ ਇਸ ਗਰੀਬ ਪਰਿਵਾਰ ਦਾ ਸਾਥ ਦੇ ਕੇ ਇਹਨਾਂ ਨੂੰ ਇਨਸਾਫ ਦਿਵਾਓ, ਜੋ ਇਹਨਾਂ ਦਾ ਮੁਆਵਜ਼ਾ ਬਣਦਾ ਦਿਵਾਓ। ਕੋਈ ਇਹ ਗਲਤ ਨਹੀਂ ਮੰਗ ਰਿਹਾ, ਬਿਲਕੁਲ ਜਾਇਜ਼ ਆ। ਬਾਕੀ ਜੇ ਕਿਸੇ ਦੇ ਵੱਧ ਘੱਟ ਬੋਲੇਗਾ ਉਸ ਚੱਲਦੀ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਭਾਰਤੀ ਕਿਸਾਨ ਯੂਨੀਅਨ ਪੰਜਾਬ ਸੁਨੀਲ ਜਿਹੜੇ ਉਹਨਾਂ ਦੇ ਆਗੂ ਸਨ। ਤਾਂ ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਜਸਮੇਲ ਸਿੰਘ ਗੋਰਾ ਵੀ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਤੁਹਾਡੀ ਵੀ ਜਿਹੜੀ ਜਥੇਬੰਦੀ ਅੱਜ ਆਈ ਹੈ, ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋਈਆਂ, ਤੁਸੀਂ ਮਿਲ ਕੇ ਕੀ ਫੈਸਲਾ ਕੀਤਾ, ਕਿਸ ਤਰ੍ਹਾਂ ਇਨਸਾਫ ਦੀ ਮੰਗ ਕੀਤੀ?
ਪਹਿਲਾਂ ਤਾਂ ਕਮਿਸ਼ਨਰ ਸਾਹਿਬ ਤੇ ਸਿੰਗਲਾ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ। ਦੂਸਰਾ ਧੰਨਵਾਦ ਮੈਂ ਕਰਦਾ ਜਿੰਨੀਆਂ ਜਥੇਬੰਦੀਆਂ ਇੱਥੇ ਅੱਜ ਇਹਨਾਂ ਦੇ ਹਮਦਰਦ ਬਣਨ ਦੇ ਲਈ ਇਹਨਾਂ ਦੇ ਦੁੱਖ ਵਿੱਚ ਸ਼ਰੀਕ ਹੋਈਆਂ, ਜਾਂ ਸਾਡੇ ਨਗਰ ਦੇ ਲੋਕ ਆਏ ਆ, ਰਾਜਨੀਤਿਕ ਪਾਰਟੀਆਂ ਆਈਆਂ, ਸਾਡੇ ਸਾਬਕਾ ਸਰਪੰਚ ਹੈ, ਸਾਰਿਆਂ ਦਾ ਪਰਿਵਾਰ ਵੱਲੋਂ ਤਾਂ ਆਪਣੇ ਵੱਲੋਂ ਧੰਨਵਾਦ ਕਰਦਾ। ਬਾਕੀ ਵੀ ਜਿਹੜਾ ਇੱਥੋਂ ਦਾ ਆਪਾਂ ਜਿਹੜਾ ਇਹ ਰੋਡ ਨਿਕਲ ਰਿਹਾ, ਇਹਨਾਂ ਦੇ ਘਰ ਦੇ ਨਾਲ ਦੀ ਜਾਂਦਾ ਰੋਡ, ਇਹਨੂੰ ਆਪਾਂ ਐਨ ਐਚ ਇੱਕ ਸੌ ਪੰਜ ਨਹੀਂ ਕਹਿੰਦੇ, ਇਹਨੂੰ ਅਸੀਂ ਮੌਤ ਦਾ ਰੋਡ ਕਹਿੰਦੇ, ਮੌਤ ਜਿਹੜਾ ਮੌਤ ਵੰਡਦਾ ਫਿਰਦਾ।
ਕਿਉਂਕਿ ਜਦੋਂ ਦਾ ਇਹ ਰੋਡ ਸਾਡੇ ਇਹ ਹਲ- ਹਲਕੇ ਦੇ ਵਿੱਚ ਬਣਨ ਲੱਗਾ ਲੰਬ ਵਾਲੀ ਤੱਕ, ਦੁੰਨੇ ਕਿਆ ਤੋਂ ਲੈ ਕੇ ਉੱਥੋਂ ਤੋਂ ਲੈ ਕੇ ਹਰ ਰੋਜ਼ ਤਾਂ ਇਹਨਾਂ ਦੇ ਜਿਹੜੇ ਰੋਡ ਵਾਲਿਆਂ ਦੇ ਟਿੱਪਰ, ਇੱਕ ਬੰਦਾ ਮਿੱਧ ਦੇਣ, ਦੋ ਮਿੱਧ ਦੇਣ, ਕਿਸੇ ਦੀ ਮੌਤ ਹੋ ਜਾਂਦੀ, ਕਿਸੇ ਦੀਆਂ ਲੱਤਾਂ ਟੁੱਟ ਜਾਂਦੀਆਂ। ਅਸੀਂ ਅਨੇਕਾਂ ਮੁਆਵਜ਼ੇ ਦਵਾ ਹਟੇ ਹਾਂ, ਨਰੇਗਾ ਵਾਲੀਆਂ ਬੀਬੀਆਂ ਦੇ ਉੱਪਰ ਚੜ੍ਹਾਤਾ, ਉਹਨਾਂ ਨੂੰ ਮੁਆਵਜ਼ੇ ਦਵਾ ਹਟੇ ਹਾਂ। ਹੋਰ ਇੱਥੇ ਮਾਹਲੇ ਦੇ ਲੋਕ ਸੀਗੇ, ਉਹਨਾਂ ਉੱਪਰ ਚੜ੍ਹਾਤਾ। ਇਹ ਮੌਤ ਵੰਡਦਾ ਫਿਰਦਾ। ਅਸੀਂ ਕਈ ਵਾਰ ਇਹਨਾਂ ਦੇ ਸਾਡਾ ਜਿਹੜਾ ਇਹਨਾਂ ਨਾਲ ਪੈ ਜਾਏਗਾ। ਅਸੀਂ ਇੱਧਰ ਪੁਲ ਵੀ ਅੱਗੇ ਦੋ ਆ ਜਿਹੜੇ ਉਹ ਸੰਘਰਸ਼ ਲੜ ਕੇ ਅਸੀਂ ਜਿਹੜੇ ਚੌੜੇ ਕਰਵਾਏ ਆ। ਬਾਕੀ ਜਿਹੜੇ ਇਸ ਪਰਿਵਾਰ ਦੀ ਗੱਲ ਆ, ਆਪਾਂ ਇਹਨਾਂ ਨੇ ਸਾਰਾ ਕੁਝ ਦੱਸ ਹੀ ਦਿੱਤਾ ਵੀ ਕਿੱਥੋਂ ਤੱਕ ਅਧਿਕਾਰੀਆਂ ਨੂੰ ਮਿਲੇ ਆ। ਤੇ ਚਲੋ ਇਹ ਆਪਣੇ ਤੌਰ ਤੇ ਮਿਲੇ ਆ, ਇਹ ਇਹਨਾਂ ਦਾ ਜੋ ਇਹਨਾਂ ਨੇ ਆਪਦੀ ਰੂਪਰੇਖਾ ਤਿਆਰ ਕੀਤੀ ਸੀ ਉਹਦੇ ਹਿਸਾਬ ਨਾਲ ਇਹ ਚੱਲੇ ਆ। ਇਹਨਾਂ ਦੀ ਉਸ ਵਕਤ ਇਹਨਾਂ ਦੀ ਬੇਟੀ ਵੀ ਜ਼ਿਆਦਾ ਬਿਮਾਰ ਸੀ, ਉਹ ਛੇ ਸਾਲ ਤੋਂ ਬੈੱਡ ਉੱਪਰ ਪਈ ਸੀ, ਜਿਹਦੀ ਪਿਛਲੇ ਦਿਨੀ ਮੌਤ ਹੋ ਗਈ, ਉਹਦਾ ਵੀ ਸਾਨੂੰ ਬਹੁਤ ਅਫਸੋਸ ਹੈ। ਪਰੰਤੂ ਜਿਹੜਾ ਇਹ ਜਿਹੜੀ ਲਾਈਨ ਹੁੰਦੀ ਆ ਥਾਣੇ ਕਚਹਿਰੀਆਂ ਜਾਂ ਆਪਣਾ ਅਦਾਲਤਾਂ ਦੇ ਵਿੱਚ, ਇਹਦੇ ਵਿੱਚ ਕੁਛ ਨਹੀਂ ਨਿਬੜਦਾ, ਕਿਉਂਕਿ ਜਿਹੜੇ ਆਮ ਲੋਕ ਆ, ਆਮ ਵਰਗ ਆ, ਉਹਨਾਂ ਨੂੰ ਜਿਹੜੇ ਧਰਨੇ ਲਗਾ ਕੇ ਸੰਘਰਸ਼ ਕਰਕੇ ਝੰਡੇ 'ਚ ਡੰਡਾ ਪਾ ਕੇ ਜਿਹੜਾ ਹੱਕ ਲੈਣੇ ਪੈਂਦੇ ਆ। ਅੱਜ ਦੀਆਂ।
Audio Jungle.